ਬਾਬਾ ਦੀਪ ਸਿੰਘ ਦਾ ਜਿਹੜਾ ਜੀਵਨ ਆ 17 ਕਰੇ ਦੀ ਉਮਰ ਹੋਈ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ ਗੁਰੂ ਗੋਬਿੰਦ ਸਿੰਘ ਨੇ ਹੋਲੇ ਮੱਲੇ ਦੇ ਕੱਢ ਥੇ ਸੰਗਤਾਂ ਨੂੰ ਬੁਲਾਇਆ ਮਾਝੇ ਮਾਲਵੇ ਦੁਆਬੇ ਚ ਹਮ ਹਮਾ ਕੇ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਪਹੁੰਚੀਆਂ ਗੁਰੂ ਗੋਬਿੰਦ ਸਿੰਘ ਮਾਨ ਨੇ ਐਲਾਨ ਕੀਤਾ ਕਿ ਕੱਲ ਨੂੰ ਅੰਮ੍ਰਿਤ ਸੰਚਾਰ ਹੋਣਾ ਕੱਲ ਨੂੰ ਅਸੀਂ ਅੰਮ੍ਰਿਤ ਚਾਪ ਲਗਾਗੇ ਜਿਨ੍ਹਾਂ ਅੰਮ੍ਰਿਤ ਛਕਣਾ ਉਹ ਨਾਲ ਖਾਓ ਬਾਬਾ ਦੀਪ ਸਿੰਘ ਤੇ ਭਾਈ ਨੋਸੇਨ ਇੱਕ ਚੀਚੇ ਦੇ ਰਹਿਣ ਵਾਲਾ ਸੀ ਜਿਹਦਾ ਨਾਮ ਨੋਤਾ ਸੀ ਇੱਕ ਪਉ ਵਿੰਡ ਦੇ ਰਹਿਣ ਵਾਲਾ ਸੀ ਜਿਹਦਾ ਨਾਮ ਸੀ ਦੀਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਸਤ ਕਮਲਾ ਤੋਂ ਅਮਰ ਛਕਿਆ ਦੀਪੇ ਦਾ ਨਾਮ ਸਤਗੁਰਾਂ ਨੇ ਦੀਪ ਸਿੰਘ ਰੱਖਤਾ ਨੋਤੇ ਦਾ ਨਾਮ ਸਤਗੁਰਾਂ ਨੇ ਨੋ ਸਿੰਘ ਰੱਖ ਦਿੱਤਾ ਪਹਿਲਾ ਦੀਪਾ ਫਿਰ ਦੀਪ ਸਿੰਘ ਫਿਰ ਭਾਈ ਦੀਪ ਸਿੰਘ ਫਿਰ ਬਾਬਾ ਦੀਪ ਸਿੰਘ ਆਂਦੇ ਇਨੀ ਸੇਵਾ